ਜਿਸ ਪਾਸ ਦਾ ਜ਼ਿਕਰ ਹੈ ਕਿਹੜਾ ਪਿੰਡ ਤੇ ਕੀ ਘਟਨਾ ਹੋਈ ਸਰ ਪਿੰਡ ਨਵਾਂ ਪਿੰਡ ਸਰਦਾਰਾਂ ਹੈ ਜੀ ਇੱਕ ਕਰੀਬ ਡੇਢ ਕਿਲੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ ਜਿਸ ਦੇ ਵਿੱਚ ਦੋ ਲੇਡੀਆਂ ਆ ਰਹੀਆਂ ਸੀ ਇਧਰ ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ-ਗੁਣੇ ਖੋ ਕੇ ਮੁੜ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੇ ਉਹ ਜਦੋਂ ਮੁੰਦਰੀ ਖੇਚ ਰਹੀ ਸੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਅੱਜ ਤੱਕ ਉਹ ਡੋਬ ਗਈ ਨਹਿਰ ਚ ਇਹ ਤਾਂ ਕੁੜੀ ਰੈਡ ਬੱਟ ਲੱਭੀ ਇਹ ਧਾਰੀਵਾਲ ਪਿੰਡ ਦੀ ਜੀ ਧਾਰੀਵਾਲ ਤੋਂ ਜੀ ਹਾਂ ਜੀ ਤਾਡੇ ਪਿੰਡ ਦੇ ਨਹੀਂ ਸਾਡੇ ਪਿੰਡ ਦੀ ਧਾਰੀਵਾਲ ਦੀ ਹੈ ਹਾਂਜੀ ਪਤਾ ਕੁਝ ਕਿੱਥੇ ਜਾ ਰਹੀ ਨਹੀਂ ਕੁਝ ਲੱਗਾ ਪਤਾ ਅੰਤ ਤੱਕ ਨਹੀਂ ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀ ਹੈ ਆਪਣੇ ਪਿੰਡ ਉਹਦੇ ਜੀ ਇਧਰੋਂ ਤੇ ਨੁਟੇਰਿਆ ਦਾ ਕੋਈ ਨਾ ਦੱਸਿਆ ਹਾਲੇ ਤੱਕ ਜਾਂ ਨਹੀਂ ਨਹੀਂ ਹਜੇ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਸਰ ਕੇ ਦਵਾਈ ਪੁਲਸ ਦੇਖਣੇ ਬਾਅਦ ਆ ਗਈ ਟਾਈਮ ਤੇ ਜੀ ਕਰੀ ਚਾਹੁੰਦੇ ਆ ਆਸਾਨ ਵੀਨ ਕਰ ਰਹੀ ਹੈ ਵੇਖੋ ਅਗਲੀ ਕੀ ਬੰਦ ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਸ ਵਾਲੇ ਵੀ ਆਏ ਹੋਏ ਨੇ ਵੇਖਦੇ ਨੇ ਕਿ ਕਰਦੇ ਪਿੰਡ ਸਦਾ ਕਰ ਦੱਸ ਦਿੱਤਾ ਗਿਆ ਕੀ ਕਰਨੇ ਚਾਹੁੰਦੇ ਅੱਜ ਅਸੀਂ ਇਸ ਮੌਕੇ ਤੇ ਪਹੁੰਚੇ ਆ ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰੇਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਨੂੰ ਹੱਥੋਂ ਪਾਈ ਹੋਈ ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਆ ਅਸੀਂ ਮੌਕੇ ਤੇ ਪਹੁੰਚੇ ਆ ਤਫ਼ਤੀਸ਼ ਕਰ ਰਹੇ ਆ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ ਲਗਭਗ ਕਿੰਨੇ ਵਜੇ ਦੀ ਘਟਨਾ ਇਹ ਤਕਰੀਬਨ 3 ਵਜੇ ਦੀ ਘਟਨਾ ਹੈ ਗੁੱਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ ਅਸੀਂ ਪਹੁੰਚੇ ਹੋਇਆ ਮੈਂ ਹੀ ਲੈ ਕੇ ਆਇਆ ਗੁੱਤਾਖੋਰ ਲੱਗੇ ਹੋਏ ਆ ਅਸੀਂ ਗੁੱਤਾਖੋਰ ਲੈ ਕੇ ਆਏ ਆ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਜੈਡ ਬੋ